ਤੇ ਵਿਅਕਤੀ ਹੈ, ਲੇਡੀਜ਼ ਨੂੰ ਪਕੜਿਆ ਹੋਇਆ ਹੈ ਤੇ ਆ ਚੇਅਰ ਦੇ ਉੱਤੇ ਸਾਹਿਬਾਨ ਬੈਠੇ ਹੋਏ ਨੇ। ਤੇ ਇਹ ਸਰ ਤਸਵੀਰ ਦੀ ਸੱਚਾਈ ਕੀ ਹੈ? ਇੱਕ ਪਾਸੇ ਆ ਇਹ ਸ਼ੈਤਾਨ ਦੀ ਇੱਕ ਤਸਵੀਰ ਬਣਾਈ ਗਈ, ਇਹ ਸਰ ਸੱਚਾਈ ਕੀ ਹੈ? ਦੇ ਚਰਚੇ ਬਹੁਤ ਨੇ ਪੰਜਾਬ ਭਰ ਦੇ ਵਿੱਚੋਂ ਨਹੀਂ ਸਗੋਂ ਬਾਹਰੋਂ ਲੋਕ ਵੀ ਇਹਨਾਂ ਦੇ ਕੋਲ ਜਿਹੜੀ ਪੇਂਟਿੰਗ ਤਿਆਰ ਕਰਾਉਣ ਦੇ ਲਈ ਆਉਂਦੇ ਨੇ। ਸਰਕਾਰੀ ਅਫਸਰ ਕੋਲ ਤਾਂ ਵੈਸੇ ਨਹੀਂ ਟਾਈਮ ਹੁੰਦਾ, ਤੇ ਇਹ ਕਿਵੇਂ ਮਤਲਬ ਕਿ ਸ਼ੌਂਕ ਆਇਆ, ਕਦੋਂ ਤੋਂ ਮਤਲਬ ਤੁਸੀਂ ਇਹ ਪੇਂਟਿੰਗ ਤਿਆਰ ਕਰ ਰਹੇ ਹੋ ਜੀ?
ਬਚਪਨ ਦੇ ਵਿੱਚ ਬੱਚਾ ਜਿਹੋ ਜਿਹੇ ਮਾਹੌਲ ਵਿੱਚ ਪਲਦਾ ਨਾ, ਉਹਦਾ ਬੜਾ ਅਸਰ ਪੈਂਦਾ ਉਹਦੇ ਉੱਤੇ।
ਜੀ।
ਮੈਂ ਬੜੇ ਧਿਆਨ ਨਾਲ ਦੇਖਦਾ ਸੀ। ਬਸ ਇਹਨਾਂ ਗੱਲਾਂ ਕਰਕੇ ਮੇਰਾ ਰੁਚੀ ਇੱਧਰ ਨੂੰ ਵੱਧ ਗਈ ਅਤੇ ਹੌਲੀ ਹੌਲੀ ਮੈਂ ਘਰੇ ਆ ਕੇ ਉਵੇਂ ਦਾਤਰੇ ਕੁੱਟ ਕੇ ਮੈਂ ਘਰੇ ਲਿਖਣ ਲੱਗ ਜਾਂਦਾ ਉਹਦੇ ਉੱਪਰ।
ਕਿੰਨਾ ਕੁ ਸਮਾਂ ਲੱਗਦਾ ਹੈ? ਇਹ ਤਾਂ ਐਂ ਲੱਗਦਾ ਕਿ ਇਹ ਗੁਰੂ ਸਾਹਿਬ ਹੁਣੀ ਸਾਹਮਣੇ ਵਿਰਾਜਮਾਨ ਹੋ ਗਏ ਹੁਣ, ਤੇ ਮਤਲਬ ਮੈਂ ਅੰਦਰ ਆਇਆ, ਤਸਵੀਰ ਦੇਖੀ ਤਾਂ ਬੜਾ ਸਕੂਨ ਮਿਲਿਆ ਮਨ ਨੂੰ। ਉਹ ਸਾਹਮਣੇ ਕਿਲਾ ਵੀ ਦਿਖਦਾ ਪਿਆ, ਇਹ ਮਤਲਬ ਆਪੇ ਸਾਰਾ ਇਮੇਜਿਨ ਹੋਇਆ ਜੀ ਮਾਈਂਡ ਦੇ ਵਿੱਚ?
ਆਪੇ ਹਾਂਜੀ ਹਾਂਜੀ, ਬਿਲਕੁਲ ਜੀ, ਸਾਰਾ ਕੁਝ ਆਪਦੇ ਆਪ ਬਣਾਇਆ ਜੀ। ਇਹ ਜਿਹੇ ਪੇਂਟਿੰਗ ਨੂੰ ਟਾਈਮ ਲੱਗ ਜਾਂਦਾ ਜੀ।
ਕਿੰਨਾ ਕੁ ਸਮਾਂ ਲੱਗਾ ਜੀ ਬਣਾਉਣ ਨੂੰ?
ਫਿਰ ਉਹ 6 ਮਹੀਨੇ ਲੱਗੇ।
ਤੇ ਜੀਵਨ ਸਾਥੀ ਦਾ ਬੜਾ ਵੱਡਾ ਰੋਲ ਹੁੰਦਾ ਕਹਿੰਦੇ, ਪੂਰਾ ਸਹਿਯੋਗ ਮਿਲਿਆ ਫਿਰ?
ਬਹੁਤ ਬਹੁਤ ਵੱਡੇ, ਉਹਦੇ ਰੋਲ ਤੋਂ ਬਗੈਰ ਬਣ ਨਹੀਂ ਸਕਦੀ ਜੀ।
ਵਾਹ ਜੀ ਵਾਹ।
ਉਹਨੇ ਕਹਿਣਾ ਮੈਂ ਸਾਰੇ ਘਰ ਦੇ ਕੰਮ ਆਪੇ ਕਰੂੰਗੀ, ਤੁਸੀਂ ਪੇਂਟਿੰਗ ਕਰੋ ਬੈਠ ਕੇ।
ਉਹੀ ਹੈ ਨਾ, ਫਿਰ ਕਹਿੰਦੇ ਫਿਰ ਜਿਹੜਾ ਜੀਵਨ ਸਾਥੀ ਵਧੀਆ ਹੋਵੇ, ਸਾਥ ਦੇਣ ਵਾਲਾ ਹੁੰਦਾ, ਫਿਰ ਕੰਮ ਨਹੀਂ ਦੇਖਣਾ ਚਾਹੀਦਾ ਇਹ ਮੇਰਾ ਜੀਵਨ ਸਾਥੀ ਲੇਡੀਜ਼ ਕਰ ਰਹੀ ਹੈ ਜਾਂ ਜੈਂਟਸ ਕਰ ਰਿਹਾ।
ਹਾਂਜੀ ਹਾਂਜੀ, ਨਹੀਂ ਜੀ, ਬਿਲਕੁਲ ਅਸੀਂ ਦੇਖੋ ਜੀ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਬਿਲਕੁਲ ਸਾਥ ਦਿੰਦੇ ਹਾਂ।
ਤੁਹਾਨੂੰ ਇੱਕ ਐਸੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਤਸਵੀਰ ਦੇ ਵਿੱਚ ਜਾਨ ਪਾ ਦਿੰਦੇ ਨੇ। ਸੋ ਤਸਵੀਰਾਂ ਤੁਸੀਂ ਪਿੱਛੇ ਦੇਖ ਸਕਦੇ ਹੋ, ਊਧਮ ਸਿੰਘ ਜੀ ਦੀ ਤਸਵੀਰ ਹੈ ਤੇ ਇਹ ਵੀ ਤਸਵੀਰ ਹੈ। ਇਹ ਕੋਈ ਫੋਟੋ ਨਹੀਂ ਹੈਗੀ, ਇਹ ਇੱਕ ਆਰਟਿਸਟ ਦੇ ਵੱਲੋਂ ਤਸਵੀਰ ਹੈ ਇਹ ਜਿਹੜੀ ਤਿਆਰ ਕੀਤੀ ਗਈ ਹੈ। ਸੋ ਤੁਹਾਨੂੰ ਦੂਸਰੇ ਪਾਸੇ ਤਸਵੀਰ ਜ਼ਰੂਰ ਦਿਖਾਵਾਂਗੇ। ਇਹ ਜਿਨ੍ਹਾਂ ਵੱਲੋਂ ਤਸਵੀਰ ਇਹ ਪੇਂਟਿੰਗ ਤਿਆਰ ਕੀਤੀ ਗਈ, ਜਿਨ੍ਹਾਂ ਦੇ ਕੋਲ ਇਹ ਕਲਾ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਸਭ ਤੋਂ ਵੱਡੀ ਗੱਲ, ਉਹ ਸਰਕਾਰੀ ਮਹਿਕਮੇ ਦੇ ਵਿੱਚ ਰਿਟਾਇਰ ਨੇ ਇਹ ਸੰਤ ਜੀ ਨੇ ਹਿੰਦੂ ਧਰਮ ਦੇ। ਤੇ ਆਪਾਂ ਇੱਧਰ ਗੱਲ ਕਰ ਲਈਏ, ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ ਕਿ ਜਲ ਸੂਰਜ ਦੇਵਤਾ ਨੂੰ ਜਲ ਦੇ ਰਹੇ ਨੇ। ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਹੂ ਬਹੂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਮਣੇ ਵਿਰਾਜਮਾਨ ਹੋਣ। ਸੋ ਇੱਧਰ ਆਪਾਂ ਗੱਲ ਕਰੀਏ ਬਾਬਾ ਫਰੀਦ ਜੀ ਦੀ ਤਸਵੀਰ ਹੈ, ਇੱਧਰ ਅੱਠਵੇਂ ਪਾਤਸ਼ਾਹ ਜੀ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੰਦੀਆਂ ਜਾਗਦੀਆਂ ਤਸਵੀਰਾਂ। ਉੱਪਰ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ ਤੇ ਨੀਚੇ ਆਪਾਂ ਗੱਲ ਕਰੀਏ ਹੀਰ ਰਾਂਝਾ, ਤੇ ਜਿਨ੍ਹਾਂ ਦੇ ਵੱਲੋਂ ਜਿਹੜੀ ਸਾਰੀ ਤਸਵੀਰਾਂ ਇਹ ਤਿਆਰ ਕੀਤੀਆਂ ਗਈਆਂ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤੁਹਾਨੂੰ ਦੱਸ ਦਈਏ ਇਹਨਾਂ ਦੇ ਚਰਚੇ ਬਹੁਤ ਨੇ ਪੰਜਾਬ ਭਰ ਦੇ ਵਿੱਚੋਂ ਨਹੀਂ ਸਗੋਂ ਬਾਹਰੋਂ ਲੋਕ ਵੀ ਇਹਨਾਂ ਦੇ ਕੋਲ ਜਿਹੜੀ ਪੇਂਟਿੰਗ ਤਿਆਰ ਕਰਾਉਣ ਦੇ ਲਈ ਆਉਂਦੇ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਤੇ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਤੇ ਕਿਵੇਂ ਇਹ ਕਲਾ ਇਹਨਾਂ ਦੇ ਕੋਲ ਆਈ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ Summer News ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। Thank you ਜੀ, ਧੰਨਵਾਦ। ਮੈਂ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜੀ। ਇੰਨੀ ਗਰਮੀ ਦੇ ਵਿੱਚ ਤੁਸੀਂ ਕਲਾ ਬਾਰੇ ਗੱਲ ਕਰ ਰਹੇ ਹੈ,
ਤੇ ਆਪਾਂ ਗੱਲ ਕਰੀਏ, ਤੁਸੀਂ ਪਹਿਲਾਂ ਕਿਹੜੇ ਸਰਕਾਰੀ, ਕਹਿੰਦੇ ਸਰਕਾਰੀ ਮਹਿਕਮੇ ਤੁਸੀਂ ਅਫਸਰ ਰਹੇ ਹੋ, ਕਿਹੜੇ ਮਹਿਕਮੇ ਸੀ ਤੁਸੀਂ, ਕਦੋਂ ਰਿਟਾਇਰ ਹੋਏ ਹੋ?
ਮੈਂ ਭੂਮੀ ਰੱਖਿਆ ਵਿਭਾਗ ਦੇ ਵਿੱਚ ਐਜ ਏ ਡਰਾਫਟਸਮੈਨ ਜੋਬ ਕਰਦਾ ਸੀ।
ਕਿਆ ਬਾਤ। ਜੇ ਆਪਾਂ ਹੁਣ ਗੱਲ ਕਰੀਏ, ਸਰਕਾਰੀ ਅਫਸਰ ਕੋਲ ਤਾਂ ਵੈਸੇ ਨਹੀਂ ਟਾਈਮ ਹੁੰਦਾ, ਤੇ ਇਹ ਕਿਵੇਂ ਮਤਲਬ ਕਿ ਸ਼ੌਂਕ ਆਇਆ, ਕਦੋਂ ਤੋਂ ਮਤਲਬ ਤੁਸੀਂ ਇਹ ਪੇਂਟਿੰਗ ਤਿਆਰ ਕਰ ਰਹੇ ਹੋ ਜੀ?
ਇਹ ਮੈਨੂੰ ਬਚਪਨ ਤੋਂ ਸ਼ੌਕ ਆ ਜੀ, ਕਿਉਂਕਿ ਜਦੋਂ ਬਚਪਨ ਦੇ ਵਿੱਚ ਬੱਚਾ ਜਿਹੋ ਜਿਹੇ ਮਾਹੌਲ ਵਿੱਚ ਪਲਦਾ ਨਾ, ਉਹਦਾ ਬੜਾ ਅਸਰ ਪੈਂਦਾ ਉਹਦੇ ਉੱਪਰ।
ਜੀ,
ਘਰ ਦੇ ਵਿੱਚ ਸਾਡੇ ਮਾਤਾ ਜੀ ਆਪਣੇ ਫੁਲਕਾਰੀ ਕੱਢਦੇ ਹੁੰਦੇ ਸੀ, ਚਾਦਰਾਂ ਦਰੀਆਂ ਬੁਣਦੇ ਹੁੰਦੇ ਸੀ।
ਹੂੰ
ਅਤੇ ਸਕੂਲ ਦੇ ਵਿੱਚ ਇੱਕ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਜਦੋਂ ਮੈਂ ਪੜ੍ਹਦਾ ਸੀ, ਉੱਥੇ ਇੱਕ ਟੀਚਰ ਸੀ, ਉਹ ਉਦੋਂ ਆਹ ਬਰੱਸ਼ ਬਰੁਸ਼ ਤਾਂ ਮਿਲਦੇ ਨਹੀਂ ਸੀ, ਉਹ ਦਾਤਣ ਨੂੰ ਕੁੱਟ ਕੇ ਨਾ, ਕਿੱਕਲੀ ਦਾਤਣ ਨੂੰ ਕੁੱਟ ਕੇ ਉਹਦਾ ਬੁਰਸ਼ ਬਣਾ ਕੇ ਉਹ ਮਾਟੋ ਲਿਖਦੇ ਹੁੰਦੇ, ਸਦਾ ਸੱਚ ਬੋਲੋ, ਵਿੱਦਿਆ ਬਚਾਈ ਦਾ ਪਰਉਪਕਾਰੀ ਵਗੈਰਾ ਵਗੈਰਾ।
ਹੂੰ ਹੂੰ
ਉਹ ਤੋਂ ਬਾਅਦ ਉਹ ਫਿਰ ਚਾਰਟਾਂ ਦੇ ਉੱਪਰ ਲਿਖਦੇ ਵਾਟਰ ਕਲਰ ਦੇ ਨਾਲ। ਮੈਂ ਬੜੇ ਧਿਆਨ ਨਾਲ ਦੇਖਦਾ ਸੀ।
ਹੂੰ
ਬਸ ਇਹਨਾਂ ਗੱਲਾਂ ਕਰਕੇ ਮੇਰਾ ਰੁਚੀ ਇੱਧਰ ਨੂੰ ਵੱਧ ਗਈ ਅਤੇ ਹੌਲੀ ਹੌਲੀ ਮੈਂ ਘਰੇ ਆ ਕੇ ਉਵੇਂ ਦਾਤਣ ਕੁੱਟ ਕੇ ਮੈਂ ਘਰੇ ਲਿਖਣ ਲੱਗ ਜਾਂਦਾ ਉਹਦੇ ਉੱਪਰ।
ਤੇ ਆਪਾਂ ਗੱਲ ਕਰੀਏ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਹੈ, ਗੁਰੂ ਨਾਨਕ ਸਾਹਿਬ ਦੀ ਹੈ, ਅੱਠਵੇਂ ਪਾਤਸ਼ਾਹ ਜੀ ਦੀ ਹੈ, ਫਰੀਦ ਜੀ ਦੀ ਤਸਵੀਰ ਹੈ। ਜੇ ਆਪਾਂ ਗੱਲ ਕਰੀਏ ਕਿੰਨਾ ਕੁ ਸਮਾਂ ਲੱਗਦਾ, ਇਹ ਤਾਂ ਐਂ ਲੱਗਦਾ ਕਿ ਇਹ ਗੁਰੂ ਸਾਹਿਬ ਹੁਣੀ ਸਾਹਮਣੇ ਵਿਰਾਜਮਾਨ ਹੋ ਗਏ ਹੁਣ, ਤੇ ਮਤਲਬ ਮੈਂ ਅੰਦਰ ਆਇਆ, ਤਸਵੀਰ ਦੇਖੀ ਤਾਂ ਬੜਾ ਸਕੂਨ ਮਿਲਿਆ ਮਨ ਨੂੰ।
ਠੀਕ।
ਤੇ ਕਿੰਨਾ ਕੁ ਸਮਾਂ ਲੱਗ ਗਿਆ ਇਹ ਤਸਵੀਰ ਬਣਾਉਣ ਨੂੰ?
ਇਹ ਜੀ ਅਸਲ ਵਿੱਚ ਦੋ ਗੱਲਾਂ ਨੇ ਇਹਦੇ ਵਿੱਚ।
ਜੀ
ਇੱਕ ਤਾਂ ਤਸਵੀਰ ਅਸੀਂ ਦੇਖ ਕੇ ਬਣਾਉਂਦੇ ਹਾਂ, ਇੱਕ ਅਸੀਂ ਇਮੈਜੀਨੇਸ਼ਨ ਆਪਦੇ ਆਪ ਸਾਡੇ ਅੰਦਰੋਂ ਸਾਰਾ ਕੁਝ ਪ੍ਰਗਟ ਹੁੰਦਾ, ਉਹ ਦੇਖ ਕੇ ਬਣਾਉਂਦੇ ਹਾਂ, ਇਮੈਜੀਨ ਕਰਕੇ ਬਣਾਉਂਦੇ।
ਜੀ। ਅੱਛਾ, ਤੁਸੀਂ ਇਮੇਜਿਨ ਕਰਕੇ ਬਣਾਉਂਦੇ ਹੋ, ਇਹ ਵੀ ਬੜੀ ਵੱਡੀ ਕਲਾ ਹੈ ਜੀ।
ਹਾਂਜੀ ਬਿਲਕੁਲ ਜੀ, ਕਿਉਂਕਿ ਹੁਣ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਸਵੀਰ ਬਣਾਈ ਆ, ਇਹ ਤਾਂ ਸੋਚ ਸੋਚ ਕੇ ਬਈ ਕਿ ਕਿੱਦਾਂ ਦਾ ਮਾਹੌਲ ਚਾਹੀਦਾ, ਲੜਾਈ ਦਾ ਸੀਨ, ਥੱਲੇ ਕੀ ਚਾਹੀਦਾ, ਉੱਪਰ ਕੀ ਚਾਹੀਦਾ, ਕਿੱਦਾਂ ਦਾ ਮਾਹੌਲ ਚਾਹੀਦਾ।
ਹੂੰ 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 ਉਹ ਕਿਲਾ ਵੀ ਬਣਾਇਆ ਜੀ ਸਾਹਮਣੇ।
ਹਾਂਜੀ,
ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਹੈ, ਉਹ ਸਾਹਮਣੇ ਕਿਲਾ ਵੀ ਦਿਖਦਾ ਪਿਆ।
ਕਿਲ੍ਹਾ
ਇਹ ਮਤਲਬ ਆਪੇ ਸਾਰਾ ਇਮੇਜਿਨ ਹੋਇਆ ਜੀ ਮਾਈਂਡ ਦੇ ਵਿੱਚ?
ਆਪੇ। ਹਾਂਜੀ ਹਾਂਜੀ ਬਿਲਕੁਲ ਜੀ, ਸਾਰਾ ਕੁਝ ਆਪਦੇ ਆਪ ਬਣਾਇਆ ਜੀ। ਇਹ ਜਿਹੇ ਪੇਂਟਿੰਗ ਨੂੰ ਟਾਈਮ ਲੱਗ ਜਾਂਦਾ ਜੀ, ਫਿਰ ਉਹ 6 ਮਹੀਨੇ ਲੱਗੇ ਜੀ।
ਕਿੰਨਾ ਕੁ ਸਮਾਂ ਲੱਗਾ ਜੀ ਬਣਾਉਣ ਨੂੰ? 6 ਮਹੀਨੇ।
ਹਾਂ,
ਵਾਹ ਜੀ ਵਾਹ। ਤੇ ਆਪਾਂ ਗੱਲ ਕਰੀਏ ਇਹਦੇ ਵਾਸਤੇ ਤਾਂ ਫਿਰ ਜਿਹੜੇ ਕਲਰ ਨੇ ਉਹ ਵੀ ਅਲੱਗ ਹੋਣਗੇ, ਉਹ ਵੀ ਮੈਂ ਜ਼ਰੂਰ ਜਿਹੜੀ ਗੁਜ਼ਾਰਿਸ਼ ਕਰਾਂਗਾ, ਜਿਹੜੀ ਦਰਸ਼ਕਾਂ ਨੂੰ ਜ਼ਰੂਰ ਹੈ ਉਹ ਦਿਖਾਏ ਜਾਣ।
ਉਹ ਬਹੁਤ ਮਹਿੰਗੇ। ਹਾਂਜੀ ਹਾਂਜੀ, ਇਹ ਸਾਰੇ ਜੀ ਬੜੇ ਮਹਿੰਗੇ ਕਲਰ ਆਏ ਔਰ ਬਾਹਰਲੇ ਵਿੰਸਰ ਨਿਊਟਨ ਦੇ ਕਲਰ ਹੈਗੇ ਸਾਰੇ ਜੀ, ਇਹ ਮਹਿੰਗੇ ਕਲਰ ਆ ਔਰ ਇਹਨਾਂ ਨਾਲ ਬਣੀ ਹੋਈ ਤਸਵੀਰ ਸਦੀਆਂ ਪਈ ਰਹਿੰਦੀ, ਖਰਾਬ ਨਹੀਂ ਹੁੰਦੀ ਹੈ।
ਵਾਹ ਜੀ ਵਾਹ। ਇਹ ਤਾਂ ਬਿਲਕੁਲ ਕੋਸਟਲੀ ਹੋਣੇ ਜੀ ਫਿਰ, ਮਤਲਬ ਮਹਿੰਗੇ ਹੋਣੇ।
ਬਹੁਤ ਮਹਿੰਗੇ ਆ ਜੀ।
ਹੂੰ
ਇਹਨਾਂ ਦੇ ਵਿੱਚ 5000 ਦੀ, 2000 ਦੀ, 1000 ਦੀ, 5000 ਤੋਂ ਵੱਧ ਦਾ ਵੀ ਰੇਟ ਚੱਲ ਜਾਂਦਾ ਜੀ।
ਕਿਆ ਬਾਤ। ਮੈਂ ਇੱਕ ਗੁਜ਼ਾਰਿਸ਼ ਜ਼ਰੂਰ ਕਰੂੰਗਾ ਕਿ ਇਹ ਜਿਹੜੀ ਤਸਵੀਰ ਹੈ, ਇਹ ਤਸਵੀਰ ਜ਼ਰੂਰ ਦੱਸਿਆ ਜਾਵੇ। ਜੇ ਆਪਾਂ ਇਹ ਗੱਲ ਕਰੀਏ, ਇੱਕ ਪਾਸੇ ਵਿਅਕਤੀ ਹੈ, ਲੇਡੀਜ਼ ਨੂੰ ਪਕੜਿਆ ਹੋਇਆ ਹੈ। ਆਜੋ ਸਰ। ਤੇ ਆਹ ਚੇਅਰ ਦੇ ਉੱਤੇ ਸਾਹਿਬਾਨ ਬੈਠੇ ਹੋਏ ਨੇ, ਤੇ ਇਹ ਸਰ ਤਸਵੀਰ ਦੀ ਸੱਚਾਈ ਕੀ ਹੈ? ਇੱਕ ਪਾਸੇ ਆ ਇਹ ਸ਼ੈਤਾਨ ਦੀ ਇੱਕ ਤਸਵੀਰ ਬਣਾਈ ਗਈ, ਇਹ ਸਰ ਸੱਚਾਈ ਕੀ ਹੈ? ਥੋੜ੍ਹਾ ਅੱਗੇ ਆ ਕੇ।
ਇਹ ਸਰ ਇਹ ਨਾ ਇਹ ਆਪਣੇ ਭਾਰਤ ਮਾਤਾ ਦਿਖਾਈ ਆ।
ਭਾਰਤ ਮਾਤਾ, ਠੀਕ ਹੈ ਜੀ।
ਹਾਂਜੀ ਹਾਂਜੀ, ਮਨ ਮੁੜ ਗੁਲਾਮੀ ਵੱਲ ਦਿਖਾਇਆ ਮੈਂ, ਅਸੀਂ ਮੁੜ ਗੁਲਾਮੀ ਵੱਲ ਵੱਧ ਰਹੇ ਹਾਂ।
ਤੇ ਇਹ ਜ਼ਰੂਰ ਗੁਜ਼ਾਰਿਸ਼ ਕਰਾਂ, ਇਹ ਚੀਜ਼ ਇੱਕ ਇਕੱਲੀ ਇਕੱਲੀ ਚੀਜ਼ ਦੱਸੀ ਹੋਈ, ਇਹ ਭਾਰਤ ਮਾਤਾ ਹੈ ਤੇ ਇਹ ਕੀ ਚੀਜ਼ ਹੈ, ਇਹ ਕੀ ਚੀਜ਼ ਹੈ, ਇਹ ਕੀ ਚੀਜ਼ ਹੈ?
ਇਹ ਮੈਂ ਕੱਲੀ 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 ਗੱਲ ਦੱਸ ਰਿਹਾ ਜੀ।
ਜੀ।
ਇਹ ਦੇਖੋ, ਇਹ ਇੰਟਰਵਿਊ ਹੋ ਰਹੀ ਹੈ ਜੀ।
ਕੀ ਬਾਤ!
ਆਹ ਅਫਸਰ ਬੈਠਾ, ਉਹ ਮੂਹਰੇ ਉਹਨੇ ਪੈਸੇ ਰੱਖਤੇ ਉਹਦੇ, ਇਹ ਪੈਸੇ ਲੈ ਮੈਨੂੰ ਨੌਕਰੀ ਦੇ।
ਠੀਕ ਹੈ।
ਆਹ ਇੰਨੀ ਜਨਤਾ ਦੇਖੋ, ਦੋ ਪੋਸਟਾਂ ਹੁੰਦੀਆਂ ਨੇ ਤੇ ਰੱਖਣ ਵਾਲਾ ਦੇਖੋ ਕਿੰਨੇ ਕਿੰਨੇ ਬੰਦੇ ਖੜੇ ਆ ਬਾਹਰ।
ਓਏ ਹੋਏ। ਸਰ, ਬੜੀ ਵੱਡੀ ਗੱਲ ਹੈ, ਤੁਸੀਂ ਇੱਕ ਜਿੰਦੀ ਜਾਗਦੀ ਤਸਵੀਰ ਦੇ ਵਿੱਚ ਇੱਕ ਕਰਪਸ਼ਨ ਦਾ ਤਸਵੀਰ ਜਿਹੜਾ ਦਿਖਾਇਆ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ ਹਾਂਜੀ, ਦੇਖੋ ਤੁਸੀਂ ਦੂਜੇ ਪਾਸੇ ਇਹ ਬੱਚੀ ਆ, ਸਕੂਲ ਦੇ ਵਿੱਚ ਪੜ੍ਹਨ ਵਾਲੀ ਬੱਚੀ ਆ, ਇਹਦਾ ਰੇਪ ਹੋ ਰਿਹਾ।
ਓ ਮਾਈ ਗੋਡ।
ਤੇ ਆਹ ਨਵੀਂ ਵਿਆਹੀ ਲੜਕੀ ਆਈ ਹੈ ਘਰੇ, ਸੱਸ ਤੇ ਬੱਚਾ ਤੇਲ ਪਾ ਕੇ ਫੂਕ ਰਹੀ।
ਓਏ।
ਇਹ ਆਹ ਗੋਲੀਆਂ ਖਾ ਕੇ, ਜਿਵੇਂ ਡਰੱਗ ਚੱਲਦੀ ਅੱਜ ਕੱਲ੍ਹ, ਬੇਹੋਸ਼ ਪਿਆ, ਟੀਕੇ ਲਾ ਰਹੇ ਨੇ, ਟੀਕੇ ਇੰਜੈਕਸ਼ਨ ਕੋਲੇ ਪਏ ਨੇ, ਉਧਰੋਂ ਆਤੰਕਵਾਦ ਆ। ਪਰ ਇਹ ਸਾਰਾ ਕੁਝ ਮੈਂ ਇੱਕ ਪੇਂਟ ਦੇ ਵਿੱਚ ਦਿਖਾਇਆ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਵਾਹ ਜੀ ਵਾਹ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਇੱਕ ਛੋਟੀ ਜਿਹੜੀ ਤਸਵੀਰ ਹੈ ਇੱਕ ਆਰਟਿਸਟ ਦੇ ਵੱਲੋਂ ਤਿਆਰ ਕੀਤੀ ਗਈ। ਉਹਨਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਇਹ ਭਾਰਤ ਮਾਤਾ ਦੀ ਤਸਵੀਰ ਹੈ। ਜੇ ਇਹ ਅਫਸਰ ਸਾਹਿਬਾਨ ਬੈਠੇ ਨੇ, ਇਹ ਜਿੰਨੀਆਂ ਤੁਸੀਂ ਇਹ ਲਾਈਨਾਂ ਦੇਖ ਰਹੇ ਹੋ, ਇਹ ਲੋਕ ਨੇ, ਸੀਟਾਂ ਮਹਿਕਮੇ ਦੀਆਂ ਦੋ ਨੇ ਤੇ ਇਹ ਦੂਸਰੇ ਪਾਸੇ ਕਰਪਸ਼ਨ, ਜਿਵੇਂ ਆਪਾਂ ਆਏ ਦਿਨ ਸੁਣਨ ਨੂੰ ਮਿਲਦਾ ਕਰਪਸ਼ਨ ਦੇ ਵਿੱਚ ਫਲਾਣਾ ਬੰਦਾ ਪਕੜਿਆ ਗਿਆ। ਤੇ ਆਪਾਂ ਗੱਲ ਕਰੀਏ ਪੈਸੇ ਦਿੱਤੇ ਜਾ ਰਹੇ ਨੇ ਅਫਸਰ ਨੂੰ ਕਿ ਦੋ ਨੌਕਰੀਆਂ ਆਪਾਂ ਕਰਪਸ਼ਨ ਪੈਸੇ ਤੁਹਾਨੂੰ ਦੇ ਰਹੇ ਕਿ ਸਾਨੂੰ ਜਿਹੜਾ ਦੇ ਦਿਓ। ਤੇ ਇਹ ਜਿਹੜੀ ਤਸਵੀਰ ਹੈ ਇਹ ਤੁਸੀਂ ਦੇਖ ਸਕਦੇ ਹੋ। ਸਰ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਇਹ ਲੜਕੀ ਹੈ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਉਹਦੀ ਮਤਲਬ ਕਿ ਜੇ ਆਪਾਂ ਗੱਲ ਕਰੀਏ ਇੱਜ਼ਤ ਨੂੰ ਹੱਥ ਪਾਇਆ ਜਾ ਰਿਹਾ। ਇਹ ਸੱਸ ਤੇ ਨੂੰਹ ਹੈ, ਸੱਸ ਦੇ ਵੱਲੋਂ ਤੇਲ ਛਿੜਕਿਆ ਜਾ ਰਿਹਾ। ਤੇ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਟੀਕਾ ਪਿਆ ਹੋਇਆ ਕੋਲ ਤੇ ਜਿਹੜੇ ਨਸ਼ੇ ਦੀਆਂ ਗੋਲੀਆਂ ਪਈਆਂ ਹੋਈਆਂ। ਇਹ ਬੜੀ ਵੱਡੀ ਕਲਾ ਤੇ ਬੜਾ ਵੱਡਾ ਇੱਕ ਮੈਸੇਜ ਹੈ ਪੰਜਾਬ ਨੂੰ। ਸੋ ਇੱਕ ਤਸਵੀਰ ਇੱਧਰ ਵੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਸ਼ਹੀਦ ਭਗਤ ਸਿੰਘ ਜੀ, ਊਧਮ ਸਿੰਘ ਜੀ। ਤੇ ਸਰ ਇਹ ਤਸਵੀਰ ਦਾ ਕੀ ਹੈਗਾ ਜੀ? ਥੋੜਾ ਅੱਗੇ ਅੱਗੇ ਜ਼ਰੂਰ।
ਇਹ ਜੀ ਇਹ ਤਸਵੀਰ, ਇਹ ਜਦੋਂ ਆਪਣਾ ਦੇਸ਼ ਗੁਲਾਮ ਸੀ ਜੀ, ਤਾਂ ਉਦੋਂ ਜਿੰਨੇ ਆਪਣੇ ਸ਼ਹੀਦ ਹੋਏ ਨੇ ਪੰਜਾਬ ਦੇ, ਚਾਹੇ ਊਧਮ ਸਿੰਘ ਕਹਿ ਲਓ, ਭਗਤ ਸਿੰਘ ਕਹਿ ਲਓ, ਰਾਜਗੁਰੂ ਸੁਖਦੇਵ ਹੈ ਜੀ, ਕਰਤਾਰ ਸਾਹਿਬਾ, ਉਹ ਸਾਰੇ ਉਦੋਂ ਇਹਨਾਂ ਨੇ ਫਿਰ ਇਕੱਠੇ ਹੋ ਕੇ ਸਹੁੰ ਖਾਧੀ ਹੈ ਜੀ।
ਜੀ। ਜੀ।
ਇਹ ਸਹੁੰ ਖਾ ਰਹੇ ਨੇ ਵੀ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ।
ਕੀ ਬਾਤ ਹੈ।
ਇਹ ਤਾਂ ਹੈ ਜੀ ਨਾ।
ਇਹ ਸਰ ਤਸਵੀਰਾਂ ਇੱਕ ਕਮਰੇ ਦੇ ਵਿੱਚ ਕਾਫੀ ਤਸਵੀਰਾਂ ਪਈਆਂ, ਪਰ ਇੱਕ ਇੱਕ ਤਸਵੀਰ ਦੇ ਵਿੱਚ ਕਹਾਣੀ ਹੈ।
ਹਾਂਜੀ ਬਿਲਕੁਲ ਜੀ, ਕਹਾਣੀ ਤੋਂ ਬਗੈਰ ਤਾਂ ਗੱਲ ਹੀ ਬਣਦੀ ਜੀ।
ਇਹ ਤੁਹਾਡੇ ਇਮੇਜਿਨ ਕਿਵੇਂ, ਮਤਲਬ ਮਾਈਂਡ ਦੇ ਵਿੱਚ ਇਮੇਜਿਨ ਕਰਦੇ ਹੋ ਤੁਸੀਂ ਐਡੀ ਵੱਡੀ ਕਹਾਣੀ ਮਤਲਬ?
ਇਹ ਬਾਜੀ, ਇਹ ਮੇਰੇ ਗੁਰੂ ਮਹਾਰਾਜ ਦੀ ਕਿਰਪਾ ਜੀ, ਇਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ।
ਵਾਹ ਜੀ ਵਾਹ।
ਕਿਉਂ ਗੋਡ ਗਿਫਟ ਆ ਜੀ, ਇਹ ਸਿੱਖਿਆ ਨਹੀਂ ਜਾ ਸਕਦਾ ਕਿਤੋਂ।
ਇਹ ਗੁਰੂ ਸਾਹਿਬ ਦੀ ਤਸਵੀਰ ਬਣਾਈ ਹੈ, ਗੁਰੂ ਸਾਹਿਬ ਕੌਣ ਨੇ ਜੀ?
ਇਹ ਸਾਡੇ ਨੰਗਲੀ ਨਿਵਾਸੀ ਸਰਕਾਰ ਕਹਿੰਦੇ ਆ ਇੱਥੇ ਨਾ, ਸ੍ਰੀ ਸਰੂਪਾਨੰਦਪੁਰੀ ਜੀ ਨਾਮ ਹੈ ਇਹਨਾਂ ਦਾ, ਤੇ ਉੱਥੋਂ ਸਾਡੀ ਗੱਡੀ ਚੱਲ ਰਹੀ ਹੈ, ਸਾਡੀ ਹੁਣ ਪੰਜਵੀਂ ਗੱਡੀ ਚੱਲ ਰਹੀ ਹੈ ਇਹ।
ਜੀ।
ਤੇ ਬਸ ਇਸ ਤਰ੍ਹਾਂ ਜੀ, ਨਾਲੇ ਭਜਨ ਪਾਠ ਕਰਦੇ ਆ, ਨਾਲੇ ਇਹਦੀ ਤਸਵੀਰਾਂ ਬਣਾਉਂਦੇ ਆ।
ਤੇ ਜਦੋਂ ਤੁਸੀਂ ਸਰਕਾਰੀ ਸੀਟ ਤੇ ਬੈਠੇ ਸੀ ਉਦੋਂ ਸਮਾਂ ਲੱਗਦਾ ਸੀ ਜਾਂ ਹੁਣ ਰਿਟਾਇਰ ਹੋਣ ਤੋਂ ਬਾਅਦ ਜ਼ਿਆਦਾ ਖੁੱਲ੍ਹਾ ਸਮਾਂ ਮਿਲ ਗਿਆ?
ਨਹੀਂ, ਸਮਾਂ ਤਾਂ ਉਦੋਂ ਵੀ ਲੱਗੀ ਜਾਂਦਾ ਸੀ ਜੀ, ਉਦੋਂ ਭੱਜ ਕੇ ਆਉਂਦੇ ਸੀ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ ਹਾਂਜੀ, ਉਦੋਂ ਇਹ ਜੀ ਮੇਰੀ ਮਿਸਿਸ ਤੇ ਇਹਨੇ ਬੜਾ ਸਾਥ ਦਿੱਤਾ ਮੇਰਾ।
ਹਾਂ।
ਹੁਣ ਜਦ ਨਹੀਂ ਤਾਂ ਹੁਣ ਜਦੋਂ ਆਪਾਂ ਘਰ ਆਉਂਦੇ ਆ, ਮਿਸਿਸ 100 ਗੱਲਾਂ ਕਹਿੰਦੇ ਆ, ਲਓ ਜੀ ਆਟਾ ਪਿਹਾ ਕੇ ਲੈ ਕੇ ਆਓ ਜੀ, ਆਹ ਫਲਾਣੀ ਚੀਜ਼ ਮੁੱਕ ਗਈ ਜੀ, ਬਾਜ਼ਾਰ ਜਾਣਾ ਜੀ। ਇਹਨੇ ਮੈਨੂੰ ਕਦੇ ਨਹੀਂ ਕਿਹਾ।
ਤੇ ਜੀਵਨ ਸਾਥੀ ਦਾ ਬੜਾ ਵੱਡਾ ਰੋਲ ਹੁੰਦਾ ਕਹਿੰਦੇ, ਪੂਰਾ ਸਹਿਯੋਗ ਮਿਲਿਆ ਫਿਰ।
ਬਹੁਤ ਬਹੁਤ ਵੱਡੇ, ਉਹਦੇ ਰੋਲ ਤੋਂ ਬਗੈਰ ਬਣ ਨਹੀਂ ਸਕਦੀ ਜੀ।
ਵਾਹ ਜੀ ਵਾਹ।
ਉਹਨੇ ਕਹਿਣਾ ਮੈਂ ਸਾਰੇ ਘਰ ਦੇ ਕੰਮ ਆਪੇ ਕਰੂੰਗੀ, ਤੁਸੀਂ ਪੇਂਟਿੰਗ ਕਰੋ ਬੈਠ ਕੇ।
ਤੇ ਆਪਾਂ ਗੱਲ ਕਰੀਏ ਆਂਟੀ ਜੀ ਹੁਣੀ ਵੀ ਤੇ ਤਸਵੀਰ ਕਰ ਲੈਂਦੇ ਫਿਰ ਤਿਆਰ?
ਉਹ ਵੀ ਕਰ ਲੈਂਦੇ ਮਾੜਾ ਮੋਟਾ, ਹਾਂਜੀ ਕਰਦੇ ਆ।
ਕਿਆ ਬਾਤ। ਉਹ ਕਹਿੰਦੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਰਹਿੰਦੀਆਂ ਨਹੀਂ।
ਬਿਲਕੁਲ ਜੀ। ਇਹਨਾਂ ਨੇ ਇੱਕ ਵਾਰੀ ਮੈਂ ਦਫ਼ਤਰ ਗਿਆ ਹੋਇਆ ਸੀ, ਮੇਰੇ ਆਉਂਦੇ ਨੂੰ ਪੇਂਟਿੰਗ ਬਣਾ ਕੇ ਰੱਖੀ ਪਈ, ਲੈਂਡਸਕੇਪ ਸੀ ਉਹ।
ਓਕੇ।
ਮੈਂ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਿਆ ਵੀ ਯਾਰ ਆਹ ਤਸਵੀਰ ਮੈਂ ਤਾਂ ਬਣਾਈ ਨਹੀਂ ਹੈਗੀ, ਇਹ ਇਹ ਕਿਹਨੇ ਬਣਾਤੀ?
ਹਾਂ।
ਇਹ ਹੱਸੀ ਜਾਵੇ ਖੜੀ ਮੇਰੇ ਪਿੱਛੇ। ਮੈਂ ਵੀ ਇਹ ਕਿਹਨੇ ਬਣਾਈ ਆ? ਇਹ ਕਹਿੰਦੇ ਮੈਂ ਬਣਾਈ ਆ। ਮੈਂ ਫਿਰ ਇੱਕ ਮਿਆਨ ਵਿੱਚ ਦੋ ਤਲਵਾਰਾਂ ਤਾਂ ਰਹਿ ਨਹੀਂ ਸਕਦੀਆਂ, ਜੇ ਤੁਸੀਂ ਤਸਵੀਰ ਬਣਾਉਣੀ ਆ ਫਿਰ ਮੈਨੂੰ ਰੋਟੀ ਪਕਾਉਣੀ ਸਿਖਾ ਦਿਓ, ਮੈਂ ਰੋਟੀ ਪਕਾ ਲਿਆ ਕਰੂੰਗਾ।
ਜੀ। ਓਕੇ। ਤੇ ਫਿਰ ਤੁਸੀਂ ਰੋਟੀਆਂ ਵੀ ਕਦੀ ਬਣਾਈਆਂ ਕਿ ਨਹੀਂ ਨਾਲ ਆਂਟੀ ਦੇ? ਮਤਲਬ ਕਦੀ
ਆਉਂਦੀਆਂ ਨੇ ਜੀ, ਸਭ ਕੁਝ ਆਉਂਦਾ ਜੀ।
ਉਹੀ ਹੈ ਨਾ, ਫਿਰ ਕਹਿੰਦੇ ਫਿਰ ਜਿਹੜਾ ਜੀਵਨ ਸਾਥੀ ਵਧੀਆ ਹੋਵੇ, ਸਾਥ ਦੇ ਨਾਲ ਆਉਂਦਾ, ਫਿਰ ਕੰਮ ਨਹੀਂ ਦੇਖਣਾ ਚਾਹੀਦਾ ਇਹ ਮੇਰਾ ਜੀਵਨ ਸਾਥੀ ਲੇਡੀਜ਼ ਕਰ ਰਹੀ ਹੈ ਜਾਂ ਜੈਂਟਸ ਕਰ ਰਿਹਾ।
ਹਾਂਜੀ ਹਾਂਜੀ, ਨਹੀਂ ਜੀ ਬਿਲਕੁਲ ਨਹੀਂ। ਅਸੀਂ ਦੇਖੋ ਜੀ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਬਿਲਕੁਲ ਸਾਥ ਦਿੰਦੇ ਹਾਂ। ਕੋਈ ਕਦੇ ਉਹ ਪ੍ਰੋਬਲਮ ਸਾਡੇ ਵਿੱਚ ਆਈ ਤੇ ਇਹਨਾਂ ਦੇ ਸਾਥ ਕਰਕੇ ਇਹ ਮੇਰਾ ਜਿਹੜਾ ਕੰਮ ਵੱਧ ਰਿਹਾ।
ਅੱਛਾ, ਘੱਟ ਲਫ਼ਜ਼ਾਂ ਦੇ ਵਿੱਚ ਜਾਂਦੇ ਹੋਏ ਜੇ ਆਪਾਂ ਗੱਲ ਕਰੀਏ ਤਸਵੀਰ ਜੇ ਅਗਰ ਕਿਸੇ ਨੇ ਬਣਾਉ, ਇਹ ਤੁਸੀਂ ਤਸਵੀਰ ਕਿਹਦੀ ਤਿਆਰ ਕੀਤੀ ਜੀ?
ਇਹ ਜੀ, ਇਹ ਵੀ ਸਾਡੇ ਰਿਲੇਟਿਵ ਨੇ ਵੈਸੇ।
ਓਕੇ।
ਹਾਂਜੀ ਹਾਂਜੀ।
ਤੇ ਅਗਰ ਕਿਸੇ ਨੇ ਤਸਵੀਰ ਬਣਾਉਣੀ ਹੋਵੇ ਤੇ ਕਿੰਨਾ ਕੁ ਸਮਾਂ ਲੱਗਦਾ ਹੈ ਤੇ ਕਿਵੇਂ ਤੁਹਾਡੇ ਨਾਲ ਉਹ ਕੰਟੈਕਟ ਕਰੇ ਜੀ?
ਕੰਟੈਕਟ ਤਾਂ ਜੀ ਮੇਰਾ ਆਪਣੇ Facebook 'ਤੇ ਵੀ ਚੱਲਦਾ ਸਾਡਾ ਸਾਰਾ ਕੁਛ।
ਨਹੀਂ, ਵੈਸੇ ਤਾਂ ਚਰਚੇ ਬੜੇ ਨੇ ਤੁਹਾਡੇ Facebook ਦੇ ਉੱਤੇ, ਕਈ ਵਾਰ ਕੋਈ ਸੋਸ਼ਲ ਮੀਡੀਆ ਨਹੀਂ ਚਲਾਉਂਦਾ ਹੁੰਦਾ, ਪਰ ਤੁਹਾਡੇ ਨਾਲ ਕਈ ਵਾਰ ਖਬਰ ਦੇਖਦਾ ਤੇ ਉਹ ਕਹਿੰਦਾ ਯਾਰ ਤੁਹਾਨੂੰ ਕੰਟੈਕਟ ਨੰਬਰ ਜ਼ਰੂਰ ਦੱਸਿਆ ਜਾਵੇ, ਉਹ ਜ਼ਰੂਰ ਤੁਸੀਂ ਦੱਸ ਦਿਓ ਜੀ ਇੱਕ ਵਾਰ।
ਹਾਂਜੀ ਹਾਂਜੀ ਹਾਂਜੀ। ਹਾਂ ਠੀਕ ਹੈ, ਮੇਰਾ ਜੀ ਕੰਟੈਕਟ ਨੰਬਰ ਹੈਗਾ 98723 77862। ਤੇ ਜਿਹਨੇ ਵੀ ਤਸਵੀਰ ਬਣਾਉਣੀ ਹੈ ਕਿਸੇ ਨੇ, ਉਹ ਫੋਨ ਕਰਕੇ ਮੈਨੂੰ ਕਦੇ ਵੀ ਆ ਸਕਦਾ ਜੀ।
ਸੋ ਇਹ ਤੁਹਾਨੂੰ ਕੰਟੈਕਟ ਨੰਬਰ ਵੀ ਦੱਸਦਾ ਹੈ। ਤੇ ਇਹ ਸਰਕਾਰੀ ਅਫਸਰ ਨੇ ਜਿਨ੍ਹਾਂ ਦੇ ਚਰਚੇ ਬਹੁਤ ਨੇ, ਪੰਜਾਬ 'ਚ ਹੀ ਨਹੀਂ ਪੂਰੇ ਭਾਰਤ ਦੇ ਵਿੱਚ, ਵਿਦੇਸ਼ਾਂ ਤੋਂ ਵੀ ਇਹਨਾਂ ਨੂੰ ਕੋਲ ਆਉਂਦੀ ਹੈ ਕਿ ਆਪਾਂ ਤੁਹਾਡੇ ਨਾਲ ਜਿਹੜੀ ਤਸਵੀਰ ਹੈ ਸਾਨੂੰ ਜਿਹੜੀ ਜ਼ਰੂਰ ਹੈ ਉਹ ਬਣਾ ਕੇ ਦਿੱਤੀ ਜਾਵੇ। ਸੋ ਜਾਂਦੇ ਹੋਏ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਪੰਜਾਬੀ ਵਿਰਸਾ ਜਿੱਥੇ ਪੰਜਾਬ ਦੇ ਲੋਕ ਨੇ ਉਹ ਭੁੱਲਦੇ ਜਾ ਰਹੇ ਨੇ, ਇਹ ਪੰਜਾਬੀ ਵਿਰਸੇ ਨੂੰ ਜਿੰਦਾ ਰੱਖਣ ਦੇ ਲਈ ਇੱਕ ਤਸਵੀਰ ਦੇ ਜ਼ਰੀਏ ਇੱਕ ਮੈਸੇਜ ਦਿੱਤਾ ਗਿਆ। ਜੇ ਆਪਾਂ ਗੱਲ ਕਰੀਏ, ਇਹ ਵੀ ਤੁਹਾਨੂੰ ਤਸਵੀਰ ਦਿਖਾਈਏ, ਇਹਦੇ ਵਿੱਚ ਵੀ ਤਸਵੀਰ ਜ਼ਰੂਰ ਛੋਟੀ ਹੈ ਪਰ ਕਹਾਣੀਆਂ ਬਹੁਤ ਵੱਡੀਆਂ ਨੇ। ਤੇ ਹੋਰ ਵਧੇਰੇ ਅਪਡੇਟ ਲਈ ਤੁਸੀਂ ਜੁੜੇ ਰਹੋ Summer News ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।